ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਸਬਜ਼ੀ ਜਾਂ ਦਾਲ ਨਾਲ ਅਚਾਰ ਨਾ ਹੋਵੇ ਤਾਂ ਸਵਾਦ ਅੱਧਾ ਰਹਿ ਜਾਂਦਾ। ਤੇ ਅੱਜ ਆਪਾਂ ਸਪੈਸ਼ਲ ਜਿਹਾ ਅਚਾਰ ਬਣਾਇਆ ਜੀ ਗੋਭੀ ਤੇ ਗਾਜਰ ਦਾ, ਜਿਹੜਾ ਕਿ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਹੈ। ਬੜੇ ਹੀ ਸਾਰੇ ਵੀਰਾਂ ਦੇ, ਭੈਣਾਂ ਦੇ ਮੈਨੂੰ ਕਮੈਂਟ ਆਏ ਸੀ ਕਿ ਗੋਭੀ ਗਾਜਰ ਦਾ ਅਚਾਰ ਪਾਓ, ਤੇ ਇਹ ਜ਼ਿਆਦਾ ਦੇਰ ਕਿਵੇਂ ਚੱਲੂਗਾ ਤੁਹਾਨੂੰ ਇਹ ਵੀ ਦੱਸਾਂਗੇ, ਤੇ ਕਿੰਨਾ ਜ਼ਿਆਦਾ ਇਹ ਟੇਸਟੀ ਬਣਿਆ ਉਹ ਤੁਸੀਂ ਜਦੋਂ ਬਣਾਓਗੇ ਆਪਣੇ ਆਪ ਹੀ ਪਤਾ ਲੱਗ ਜੂ। ਤੇ ਜਿਹੜੇ ਅਣਜਾਣ ਨੇ, ਜਿਨ੍ਹਾਂ ਨੇ ਕਦੇ ਵੀ ਅਚਾਰ ਨਹੀਂ ਪਾਇਆ, ਉਹ ਇਹ ਤਰੀਕਾ ਦੇਖ ਲਓ, ਬੜੇ ਸਿੰਪਲ ਜਿਹਾ ਤਰੀਕਾ ਹੈ, ਹਰ ਕੋਈ ਇਹਦੇ ਨਾਲ ਅਚਾਰ ਪਾ ਸਕਦਾ। ਆਪਾਂ ਇੱਥੇ ਲਈਏ ਜੀ ਡੇਢ ਕੁ ਕਿਲੋ ਗੋਭੀ ਤੇ ਪੰਜ ਛੇ ਲਏ ਪੀਸ ਗਾਜਰਾਂ ਦੇ। ਤੁਸੀਂ ਆਪਣੇ ਹਿਸਾਬ ਨਾਲ ਸਬਜ਼ੀਆਂ ਨੂੰ ਵੱਧ ਘੱਟ ਕਰ ਸਕਦੇ ਹੋ, ਜਿਹੜੀ ਚੀਜ਼ ਜ਼ਿਆਦਾ ਲੈਣੀ ਹੈ ਉਹ ਜ਼ਿਆਦਾ ਲੈ ਲਿਓ, ਜਿਹੜੀ ਘੱਟ ਲੈਣੀ ਹੈ ਘੱਟ ਲੈ ਲਿਓ। ਗਾਜਰਾਂ ਨੂੰ ਤੁਸੀਂ ਪਤਲਾ ਤੇ ਲੰਬਾ ਕੱਟ ਲੈਣਾ। ਫਿਰ ਕੱਟਿਆ ਜੀ ਆਪਾਂ ਗੋਭੀ ਨੂੰ। ਗੋਭੀ ਦੇ ਫੁੱਲ ਇਸ ਤਰ੍ਹਾਂ ਦੇ ਛੋਟੇ ਛੋਟੇ ਕੱਟ ਲਿਓ ਤੁਸੀਂ, ਪਰ ਜ਼ਿਆਦਾ ਛੋਟੇ ਵੀ ਨਾ ਕੱਟਿਓ। ਜਿਹਦੇ ਡੰਡਲ ਥੋੜੇ ਜਿਹੇ ਮੋਟੇ ਹੋਣ ਤਾਂ ਉਹਦੇ ਵਿਚਕਾਰ ਤੁਸੀਂ ਕੱਟ ਲਗਾ ਲਿਓ। ਫਿਰ ਗਾਜਰਾਂ ਤੇ ਗੋਭੀ ਨੂੰ ਆਪਾਂ ਸਾਫ਼ ਪਾਣੀ ਨਾਲ ਦੋ ਤਿੰਨ ਵਾਰੀ ਧੋ ਲਾਂਗੇ ਤਾਂ ਕਿ ਇਹਨਾਂ ਤੇ ਜਿਹੜੀ ਵੀ ਧੂੜ ਮਿੱਟੀ ਵਗੈਰਾ ਉਹ ਸਾਰੀ ਉਤਰ ਜੇ। ਫਿਰ ਆਪਾਂ ਇੱਕ ਖੁੱਲੇ ਜਿਹੇ ਟੋਪੀਏ ਵਿੱਚ ਗਰਮ ਰੱਖਿਆ ਪਾਣੀ ਤੇ ਅੱਧਾ ਚਮਚ ਪਾਤਾ ਨਮਕ ਦਾ ਤੇ ਅੱਧੇ ਚਮਚ ਤੋਂ ਘੱਟ ਪਾਈਏ ਥੋੜੀ ਜਿਹੀ ਹਲਦੀ, ਤੇ ਫਿਰ ਆਪਾਂ ਸਾਰੀਆਂ ਧੋਤੀਆਂ ਹੋਈਆਂ ਗਾਜਰਾਂ ਤੇ ਗੋਭੀ ਨੂੰ ਇਹਦੇ ਵਿੱਚ ਪਾ ਦਾਂਗੇ। ਪਰ ਇੱਥੇ ਤੁਹਾਡਾ ਪਾਣੀ ਹੈ ਜਿਹੜਾ ਫੁੱਲ ਗਰਮ ਹੋਣਾ ਚਾਹੀਦਾ ਤਾਂ ਕਿ ਤੁਹਾਨੂੰ ਸਹੀ ਟਾਈਮ ਦਾ ਪਤਾ ਲੱਗ ਸਕੇ ਕਿ ਤੁਸੀਂ ਕਿੰਨਾ ਚਿਰ ਇਹਨੂੰ ਗਰਮ ਪਾਣੀ ਵਿੱਚ ਰੱਖਣਾ। ਬਸ ਇਹਦਾ ਆਪਾਂ ਉਬਾਲਾ ਵਗੈਰਾ ਦੇਣ ਦੀ ਕੋਈ ਜ਼ਰੂਰਤ ਨਹੀਂ, ਤਿੰਨ ਤੋਂ ਚਾਰ ਮਿੰਟ ਲਈ ਇਹਨੂੰ ਫੁੱਲ ਗਰਮ ਪਾਣੀ ਦੇ ਵਿੱਚ ਤੁਸੀਂ ਰੱਖਿਓ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਕੱਢ ਲਿਆ ਤੇ ਜਦੋਂ ਹੀ ਛੰਨੀ ਵਿੱਚ ਕੱਢੋਗੇ ਨਾਲ ਦੀ ਨਾਲ ਹੀ ਉੱਪਰ ਠੰਡਾ ਪਾਣੀ ਪਾ ਦਿਓ ਤਾਂ ਕਿ ਜਿਹੜਾ ਇਹਦਾ ਕੁਕਿੰਗ ਪ੍ਰੋਸੀਜਰ ਹੈ ਉਹ ਇੱਥੇ ਹੀ ਰੁਕ ਜੇ, ਅੱਗੇ ਨਾ ਪੱਕਣ, ਕਿਉਂਕਿ ਜੇ ਜ਼ਿਆਦਾ ਹੀ ਇਹ ਮੈਸ਼ ਜੇ ਹੋ ਗਈਆਂ ਤਾਂ ਅਚਾਰ ਵਧੀਆ ਨਹੀਂ ਬਣਨਾ। ਦੋ ਤਿੰਨ ਘੰਟਿਆਂ ਲਈ ਇਹਨੂੰ ਧੁੱਪ ਵਿੱਚ ਸੁਕਾ ਦਿਓ, ਪਰ ਜੇ ਧੁੱਪ ਨਹੀਂ ਹੈ ਤਾਂ ਇਹਨੂੰ ਪੱਖੇ ਦੇ ਨੀਚੇ ਪੰਜ ਛੇ ਘੰਟੇ ਸੁਕਾਇਓ। ਮਤਲਬ ਅਚਾਰ ਹੈ ਤੁਹਾਡਾ ਉਹ ਚੰਗੀ ਤਰ੍ਹਾਂ ਸੁੱਕਣਾ ਚਾਹੀਦਾ। ਜਿੱਥੋਂ ਵੀ ਇਹਦਾ ਕੱਪੜਾ ਗਿੱਲਾ ਹੋਵੇ ਨੀਚੋਂ ਸੁਕਾਉਣ ਦੇ ਸਮੇਂ ਤਾਂ ਤੁਸੀਂ ਇਹਦੀ ਉਲਟ ਪਲਟ ਕਰ ਦੇਣੀ ਹੈ। ਉਸ ਤੋਂ ਬਾਅਦ ਜੀ ਆਪਾਂ ਤਿਆਰ ਕਰਾਂਗੇ ਇਹਦਾ ਮਸਾਲਾ। ਤਿੰਨ ਚਮਚ ਲਈ ਆਪਾਂ ਸੌਂਫ ਦੀ, ਚਮਚਾ ਜਿਹੜਾ ਉਹ ਆਪਾਂ ਖਾਣਾ ਖਾਣ ਵਾਲਾ ਯੂਜ਼ ਕਰ ਰਹੇ ਹਾਂ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਸੌਂਫ ਨਾਲ ਇਹਦਾ ਟੇਸਟ ਬੜਾ ਹੀ ਵਧੀਆ ਆਉਂਦਾ, ਥੋੜੀ ਬਹੁਤੀ ਵੱਧ ਘੱਟ ਹੋ ਜੂ ਕੋਈ ਗੱਲ ਨਹੀਂ। ਦੋ ਚਮਚ ਭਰ ਕੇ ਪਾਵਾਂਗੇ ਆਪਾਂ ਜੀਰੇ ਦੇ, ਆਪਾਂ ਦੋ ਵਾਰੀ ਚ ਪਾਇਆ ਕਿਉਂਕਿ ਇੱਕ ਵਾਰੀ ਮੈਂ ਭੁੱਲ ਗਈ ਸੀ। ਉਸ ਤੋਂ ਬਾਅਦ ਜੀ ਆਪਾਂ ਇੱਕ ਚਮਚ ਪਾਇਆ ਸਾਬਤ ਧਨੀਆ ਤੇ ਅੱਧੇ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਪਾਇਆ ਮੇਥੀ ਦਾਣਾ। ਮੇਥੇ ਜ਼ਿਆਦਾ ਨਾ ਪਾਇਓ ਕਿਉਂਕਿ ਇਹਦੇ ਨਾਲ ਅਚਾਰ ਵਿੱਚ ਟੇਸਟ ਹੈ ਜਿਹੜਾ ਕੌੜਾ ਹੋ ਜਾਊਗਾ। ਹਲਕਾ ਵਧੀਆ ਟੇਸਟ ਹੋਵੇ ਇਸ ਲਈ ਅੱਧੇ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਪਾਇਓ। ਇੱਕ ਚਮਚ ਭਰ ਕੇ ਪਾਇਆ ਆਪਾਂ ਅਜਵੈਨ ਦਾ, ਇੱਕ ਤੇਜ ਪੱਤਾ ਜਿਹਨੂੰ ਆਪਾਂ ਤੋੜ ਮਰੋੜ ਕੇ ਪਾ ਦਾਂਗੇ, ਇੱਕ ਪਾਈ ਹੈ ਵੱਡੀ ਇਲਾਇਚੀ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਇੱਕ ਮਿੰਟ ਲਈ ਪਕਾ ਲਿਓ। ਉਸ ਤੋਂ ਬਾਅਦ ਵਿੱਚ ਮਿਕਸ ਕਰ ਦਿਓ ਡੇਢ ਚਮਚ ਪੀਲੀ ਸਰੋਂ ਦਾ।
ਹੌਲੀ ਹੌਲੀ ਇਹ ਪੱਕਦਾ ਜਾਊ। ਇੱਥੇ ਤੁਸੀਂ ਗੈਸ ਨੂੰ ਬੰਦ ਕਰ ਦਿਓ, ਜ਼ਿਆਦਾ ਸਮਾਂ ਨਹੀਂ ਪਕਾਉਣਾ। ਪੈਨ ਆਪਣਾ ਫੁੱਲ ਗਰਮ ਹੋ ਗਿਆ ਤੇ ਜਦੋਂ ਹੀ ਗੈਸ ਤੁਸੀਂ ਬੰਦ ਕਰਤਾ, ਫਿਰ ਆਪਾਂ ਛੋਟਾ ਜਿਹਾ ਟੁਕੜਾ ਪਾਵਾਂਗੇ ਦਾਲਚੀਨੀ ਦਾ ਤੇ ਦੋ ਚਮਚ ਭਰ ਕੇ ਪਾਵਾਂਗੇ ਆਪਾਂ ਰਾਈ ਦੇ, ਜਿਹਦਾ ਟੇਸਟ ਇਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਹਦੇ ਬਿਨਾਂ ਗੋਭੀ ਗਾਜਰ ਦਾ ਅਚਾਰ ਬਿਲਕੁਲ ਅਧੂਰਾ ਹੈ। ਪਰ ਇਹਨੂੰ ਆਪਾਂ ਇੱਥੇ ਪਕਾਉਣਾ ਬਿਲਕੁਲ ਨਹੀਂ, ਇਸੇ ਗਰਮ ਪੈਨ ਵਿੱਚ ਹਲਕਾ ਜਿਹਾ ਅੱਧਾ ਕੁ ਸਕਿੰਟ ਲਈ ਮਿਕਸ ਕਰ ਦਾਂਗੇ। ਫਿਰ ਇਹਨੂੰ ਨਾਲ ਦੀ ਨਾਲ ਹੀ ਮਸਾਲਿਆਂ ਨੂੰ ਇੱਕ ਭਾਂਡੇ ਵਿੱਚ ਕੱਢ ਕੇ ਸਾਈਡ ਤੇ ਰੱਖ ਦਾਂਗੇ ਤਾਂ ਕਿ ਇਹ ਜ਼ਿਆਦਾ ਨਾ ਬਣਨ, ਨਹੀਂ ਤਾਂ ਅਚਾਰ ਵਿੱਚ ਸਮੈਲ ਆਉਣ ਲੱਗ ਜੂਗੀ। ਉਸ ਤੋਂ ਬਾਅਦ ਜੀ ਜਦੋਂ ਹੀ ਇਹ ਠੰਡੇ ਹੋ ਗਏ ਤਾਂ ਆਪਾਂ ਜਿਹੜੀ ਇਲਾਇਚੀ ਸੀ ਉਹਦੇ ਆਪਾਂ ਬੀਜ ਬਾਹਰ ਕੱਢ ਲਾਂਗੇ। ਆਪਾਂ ਨੂੰ ਛਿਲਕਾ ਬਿਲਕੁਲ ਯੂਜ਼ ਨਹੀਂ ਕਰਨਾ, ਬਸ ਬੀਜ ਹੀ ਵਰਤਨੇ ਆ। ਤੇ ਇਸ ਸਾਰੇ ਮਸਾਲੇ ਨੂੰ ਆਪਾਂ ਇੱਕ ਜੱਗ ਵਿੱਚ ਪਾ ਲਾਂਗੇ। ਕੋਈ ਵੀ ਅਚਾਰ ਹੋਵੇ ਉਹਦਾ ਮਸਾਲਾ ਹੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜਿੰਨਾ ਵਧੀਆ ਮਸਾਲਾ ਬਣਾਉਂਗੇ ਓਨਾ ਹੀ ਟੇਸਟੀ ਅਚਾਰ ਬਣੂਗਾ। ਉਸ ਤੋਂ ਬਾਅਦ ਜੀ ਦੋ ਚਮਚ ਭਰ ਕੇ ਪਾਏ ਆਪਾਂ ਦੇਗੀ ਮਿਰਚ ਦੇ, ਜਿਹਨੂੰ ਰੰਗ ਵਾਲੀ ਕਹਿੰਦੇ ਆ। ਇਹਦਾ ਟੇਸਟ ਹਲਕਾ ਤਿੱਖਾ ਹੁੰਦਾ ਤੇ ਕਲਰ ਅਚਾਰ ਵਿੱਚ ਬੜਾ ਹੀ ਵਧੀਆ ਆਉਂਦਾ। ਇੱਕ ਚਮਚ ਭਰ ਕੇ ਪਾਵਾਂਗੇ ਹਲਦੀ ਦਾ, ਡੇਢ ਚਮਚ ਪਾਇਆ ਆਪਾਂ ਸੈਂਦਾ ਨਮਕ, ਤੁਸੀਂ ਜਿਹੜਾ ਵੀ ਘਰ ਵਿੱਚ ਯੂਜ਼ ਕਰਦੇ ਹੋ ਉਹੀ ਪਾ ਸਕਦੇ ਹੋ। ਅੱਧਾ ਚਮਚ ਪਾਇਆ ਆਪਾਂ ਕਾਲੇ ਨਮਕ ਦਾ ਤੇ ਅੱਧਾ ਚਮਚ ਹੀ ਪਾਇਆ ਆਪਾਂ ਹਿੰਗ ਦਾ, ਕਿਉਂਕਿ ਇਹਦੇ ਨਾਲ ਅਚਾਰ 'ਚ ਫਲੇਵਰ ਬੜਾ ਹੀ ਵਧੀਆ ਆਉਂਦਾ। ਤੇ ਮਸਾਲਿਆਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ, ਦਰਦਰਾ ਜਿਹਾ ਇਹਨਾਂ ਨੂੰ ਪੀਸਾਂਗੇ ਆਪਾਂ, ਇੱਕੇ ਸਾਰ ਬਹੁਤ ਬਰੀਕ ਨਹੀਂ ਪੀਸਣੇ। ਦੇਖੋ ਇਸ ਤਰ੍ਹਾਂ ਦੇ ਮਸਾਲੇ ਤੁਸੀਂ ਰੱਖਣੇ ਆ, ਹਲਕੇ ਜਿਹੇ ਦਿਖਣ ਵੀ ਤੇ ਚੰਗੀ ਤਰ੍ਹਾਂ ਗ੍ਰਾਈਂਡ ਵੀ ਹੋ ਜਾਣ। ਉਸ ਤੋਂ ਬਾਅਦ ਜੀ ਆਪਾਂ ਇਹ ਦੋ ਕਿਲੋ ਅਚਾਰ ਦੇ ਵਿੱਚ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਦੇ ਵਿੱਚ ਵਿੱਚ ਤੇਲ ਹੈ ਜਿਹੜਾ ਗਰਮ ਕੀਤਾ। ਮਤਲਬ ਜੇ ਤੇਲ ਘੱਟ ਰਹਿ ਗਿਆ ਤਾਂ ਤੁਸੀਂ ਦੁਬਾਰਾ ਗਰਮ ਕਰਕੇ ਪਾ ਸਕਦੇ ਹੋ। ਉਸ ਤੋਂ ਬਾਅਦ ਜੀ ਅੱਧਾ ਤੇਲ ਨੂੰ ਆਪਾਂ ਕੱਢ ਕੇ ਸਾਈਡ ਤੇ ਰੱਖਤਾ ਤਾਂ ਕਿ ਠੰਡਾ ਹੋ ਜੇ, ਤੇ ਥੋੜੇ ਜਿਹੇ ਤੇਲ ਦੇ ਵਿੱਚ ਆਪਾਂ ਪਾਤੇ ਅਦਰਕ, ਜਿਹਨੂੰ ਆਪਾਂ ਪਤਲੇ ਤੇ ਲੰਬੇ ਕੱਟ ਲਿਆ। ਤੇਲ ਆਪਣਾ ਇੱਥੇ ਫੁੱਲ ਗਰਮ ਸੀ ਤੇ ਗੈਸ ਨੂੰ ਆਪਾਂ ਬੰਦ ਕਰਤਾ ਤਾਂ ਕਿ ਹੌਲੀ ਹੌਲੀ ਇਹਦੇ ਵਿੱਚ ਬਣੀ ਜਾਣਗੇ, ਐਨੇ ਹੀ ਆਪਣਾ ਦੂਸਰਾ ਤੇਲ ਠੰਡਾ ਹੋ ਜੂ। ਗੋਭੀ ਤੇ ਗਾਜਰ ਬਿਲਕੁਲ ਸੁੱਕ ਕੇ ਤਿਆਰ ਹੋ ਗਏ, ਪਾਣੀ ਇਹਨਾਂ ਵਿੱਚ ਬਿਲਕੁਲ ਨਹੀਂ ਹੋਣਾ ਚਾਹੀਦਾ, ਇਸ ਗੱਲ ਦਾ ਧਿਆਨ ਰੱਖਿਓ। ਫਿਰ ਆਪਾਂ ਇਹਦੇ ਵਿੱਚ ਤਿੰਨ ਚਾਰ ਚਮਚ ਭਰ ਕੇ ਪਾਏ ਮਸਾਲੇ ਦੇ ਤੇ ਇੱਕ ਚਮਚ ਪਾ ਦਾਂਗੇ ਕਲੌਂਜੀ ਦਾ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਥੇ ਦੇਖ ਲਾਂਗੇ ਕਿ ਆਪਾਂ ਨੂੰ ਕਿੰਨੇ ਮਸਾਲੇ ਦੀ ਜ਼ਰੂਰਤ ਹੈ। ਮਸਾਲਾ ਜਿਹੜਾ ਆਪਾਂ ਥੋੜਾ ਜਿਹਾ ਜ਼ਿਆਦਾ ਤਿਆਰ ਕੀਤਾ ਤੇ ਜੇ ਬਚ ਗਿਆ ਮਸਾਲਾ ਉਹਦਾ ਕੀ ਕਰਨਾ ਇਹ ਵੀ ਆਪਾਂ ਵੀਡੀਓ ਵਿੱਚ ਦੱਸਾਂਗੇ। ਜਦੋਂ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਮਸਾਲਾ ਥੋੜਾ ਜਿਹਾ ਆਪਾਂ ਨੂੰ ਘੱਟ ਲੱਗਿਆ ਤਾਂ ਆਪਾਂ ਇਹਦੇ ਵਿੱਚ ਦੋ ਚਮਚ ਭਰ ਕੇ ਮਸਾਲੇ ਦੇ ਹੋਰ ਪਾਤੇ। ਇਹ ਤੁਸੀਂ ਆਪਣੇ ਹਿਸਾਬ ਨਾਲ ਰੱਖਿਓ, ਕਿਉਂਕਿ ਮਸਾਲਾ ਥੋੜਾ ਜਿਹਾ ਜ਼ਿਆਦਾ ਹੀ ਰੱਖਿਓ ਤਾਂ ਕਿ ਗੋਭੀ ਦੇ ਅੰਦਰ ਚੰਗੀ ਤਰ੍ਹਾਂ ਚਲਿਆ ਜਾਵੇ। ਉਸ ਤੋਂ ਬਾਅਦ ਜੀ ਆਪਾਂ ਅਦਰਕ ਪਾਤਾ ਜਿਹੜਾ ਆਪਾਂ ਬਣਾ ਕੇ ਤਿਆਰ ਕੀਤਾ ਸੀ। ਜ਼ਿਆਦਾ ਨਹੀਂ ਪਕਾਉਣਾ ਅਦਰਕ, ਹਲਕਾ ਜਿਹਾ ਰੱਖਣਾ ਤੁਸੀਂ, ਕਿਉਂਕਿ ਜੇ ਜ਼ਿਆਦਾ ਹੀ ਡਾਰਕ ਜਿਹਾ ਕਲਰ ਆ ਗਿਆ ਤਾਂ ਇਹਦਾ ਟੇਸਟ ਜਿਹੜਾ ਅਲੱਗ ਜਿਹਾ ਲੱਗੂਗਾ। ਪਰ ਮਿਕਸ ਜ਼ਰੂਰ ਕਰਿਓ ਕਿਉਂਕਿ ਇਹਦੇ ਨਾਲ ਅਚਾਰ ਵਿੱਚ ਇੱਕ ਵਧੀਆ ਫਲੇਵਰ ਆਉਂਦਾ।
ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਇਆ ਵਿਨੇਗਰ, ਤੇ ਜਿਹੜਾ ਆਪਣਾ ਖਾਣਾ ਖਾਣ ਵਾਲੇ ਸਪੂਨ ਆ ਉਹ ਚਾਰ ਪੰਜ ਭਰ ਕੇ ਤੁਸੀਂ ਪਾ ਦਿਓ, ਕਿਉਂਕਿ ਇਹਦੇ ਨਾਲ ਹੀ ਅਚਾਰ ਦੀ ਲਾਈਫ ਹੈ, ਲੰਬੇ ਟਾਈਮ ਲਈ ਇਹ ਚੱਲਦਾ। ਸਾਰੀਆਂ ਚੀਜ਼ਾਂ ਇੱਥੇ ਪਾ ਕੇ ਤੁਸੀਂ ਅਚਾਰ ਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਿਓ। ਕਿੰਨਾ ਜ਼ਿਆਦਾ ਵਧੀਆ ਅਚਾਰ ਦਾ ਕਲਰ ਆਇਆ ਉਹ ਤੁਸੀਂ ਦੇਖ ਹੀ ਲਿਆ ਹੋਊਗਾ। ਜਿਸ ਹਿਸਾਬ ਦਾ ਤੁਸੀਂ ਸਮਾਨ ਪਾਓਗੇ ਓਨਾ ਵਧੀਆ ਹੀ ਅਚਾਰ ਬਣੂਗਾ। ਉੱਪਰ ਦੀ ਪਾਤਾ ਜੀ ਆਪਾਂ ਤੇਲ। ਤੇਲ ਹੈ ਜਿਹੜਾ ਆਪਣਾ ਇੱਥੇ ਹਲਕਾ ਜਿਹਾ ਗਰਮ ਹੈ ਤੇ ਆਪਾਂ ਮਿਕਸ ਕਰਤਾ, ਪਰ ਜ਼ਿਆਦਾ ਗਰਮ ਨਹੀਂ ਹੈ, ਇਹ ਗੱਲ ਦਾ ਤੁਸੀਂ ਧਿਆਨ ਰੱਖਿਓ। ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਤੁਸੀਂ ਇੱਕੋ ਦਮ ਹੀ ਤੁਸੀਂ ਕਿਸੇ ਵੀ ਜਾਰ ਦੇ ਵਿੱਚ ਬਿਲਕੁਲ ਨਾ ਪਾਇਓ। ਇੱਕ ਦਿਨ ਲਈ ਆਪਾਂ ਇਹਨੂੰ ਐਸੇ ਤਰ੍ਹਾਂ ਹੀ ਖੁੱਲੇ ਭਾਂਡੇ ਵਿੱਚ ਰੱਖਤਾ ਤੇ ਉੱਪਰੋਂ ਢੱਕਤਾ, ਕਿਉਂਕਿ ਤਿੰਨ ਚਾਰ ਘੰਟਿਆਂ ਬਾਅਦ ਆਪਾਂ ਇਹਨੂੰ ਹਿਲਾਉਂਦੇ ਰਹੇ ਤਾਂ ਕਿ ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਅਚਾਰ ਦੇ ਵਿੱਚ ਚਲਿਆ ਜਾਵੇ। ਸਿਰਫ ਡੇਢ ਦੋ ਸਪੂਨ ਹੀ ਆਪਣੇ ਕੋਲ ਮਸਾਲੇ ਦੇ ਬਚੇ ਹੈ। ਤੁਸੀਂ ਚਾਹੋ ਤਾਂ ਬਾਅਦ ਵਿੱਚ ਜ਼ਰੂਰਤ ਪਵੇ ਤਾਂ ਅਚਾਰ 'ਚ ਮਿਕਸ ਕਰ ਸਕਦੇ ਹੋ ਜਾਂ ਕਿਸੇ ਹੋਰ ਅਚਾਰ 'ਚ ਪਾ ਸਕਦੇ ਹੋ, ਜਾਂ ਫਿਰ ਬੱਚਿਆਂ ਨੂੰ ਮਜ਼ੇਦਾਰ ਜਿਹੇ ਪਰੌਂਠੇ ਬਣਾ ਕੇ ਦੇ ਸਕਦੇ ਹੋ। ਅਚਾਰ ਨੂੰ ਅਗਲੇ ਦਿਨ ਹੀ ਆਪਾਂ ਜਾਰ ਵਿੱਚ ਪਾਇਆ ਤੇ ਉਹ ਕਿਵੇਂ ਪਾਇਆ, ਆਪਾਂ ਲਏ ਲਸਣ ਦੇ ਥੋੜੇ ਜਿਹੇ ਛਿਲਕੇ ਤੇ ਉਹਨਾਂ ਨੂੰ ਮਚਾ ਲਿਆ। ਉਸ ਤੋਂ ਬਾਅਦ ਜੀ ਇਹਦੇ ਉੱਪਰ ਪਾਤੀ ਥੋੜੀ ਜਿਹੀ ਹਿੰਗ ਤਾਂ ਕਿ ਇਹਦਾ ਧੂੰਆਂ ਜਿਹੜਾ ਜਾਰ ਦੇ ਵਿੱਚ ਚੰਗੀ ਤਰ੍ਹਾਂ ਚਲਿਆ ਜਾਵੇ। ਜਾਰ ਤੁਹਾਡਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਪਾਤਾ ਅਚਾਰ। ਜਦੋਂ ਹੀ ਆਪਣਾ ਅਚਾਰ ਖਰਾਬ ਹੁੰਦਾ ਉਹਦੇ ਕਈ ਕਾਰਨ ਹੁੰਦੇ ਆ। ਜਾਂ ਤਾਂ ਗੋਭੀ ਗਾਜਰ ਨੂੰ ਚੰਗੀ ਤਰ੍ਹਾਂ ਸੁਕਾਇਆ ਨਹੀਂ ਹੁੰਦਾ, ਜਾਂ ਤੁਸੀਂ ਜਾਰ ਵਿੱਚ ਗਿੱਲਾ ਚਮਚ ਪਾ ਦਿੰਦੇ ਹੋ, ਜਾਂ ਅਚਾਰ ਨੂੰ ਸਹੀ ਤਰੀਕੇ ਨਾਲ ਢੱਕ ਕੇ ਨਹੀਂ ਰੱਖਦੇ। ਬਸ ਇਹੋ ਜਿਹੀਆਂ ਛੋਟੀਆਂ-ਛੋਟੀਆਂ ਗੱਲਾਂ ਕਰਕੇ ਅਚਾਰ ਖਰਾਬ ਹੋ ਜਾਂਦਾ। ਪਾਣੀ ਨੂੰ ਅਚਾਰ ਤੋਂ ਤੁਸੀਂ ਬਿਲਕੁਲ ਦੂਰ ਰੱਖਿਓ, ਕਿਉਂਕਿ ਪਾਣੀ ਹੈ ਜਿਹੜਾ ਉਹੀ ਅਚਾਰ ਦਾ ਦੁਸ਼ਮਣ ਹੁੰਦਾ। ਤੇ ਦਿਨ ਵਿੱਚ ਇੱਕ ਵਾਰੀ ਜਾਰ ਨੂੰ ਇਸ ਤਰੀਕੇ ਨਾਲ ਉਲਟਾ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜਾ ਵੀ ਮਸਾਲਾ ਜਾਂ ਤੇਲ ਹੈ ਉਹ ਨੀਚੇ ਨਾ ਬੈਠੇ, ਅਚਾਰ ਵਿੱਚ ਮਿਕਸ ਹੁੰਦਾ ਰਹੇ, ਅਚਾਰ ਟੇਸਟੀ ਵੀ ਬਣਦਾ ਤੇ ਛੇਤੀ ਬਣ ਕੇ ਤਿਆਰ ਹੋ ਜਾਂਦਾ। ਤੇ ਗਾਜਰਾਂ ਗੋਭੀ ਨੂੰ ਵਧੀਆ ਤਰੀਕੇ ਨਾਲ ਨਾ ਪਕਾਇਓ, ਕਰੰਚੀ ਟੇਸਟ ਰੱਖਿਆ ਕਰੋ, ਫੇਰ ਹੀ ਅਚਾਰ ਵਧੀਆ ਬਣਦਾ। ਕਈ ਲੰਬੀ ਦੇਰ ਤੱਕ ਪਹਿਲਾਂ ਹੀ ਪਕਾ ਲੈਂਦੇ ਆ ਤੇ ਪਿੱਛੋਂ ਅਚਾਰ ਦਾ ਟੇਸਟ ਵਧੀਆ ਨਹੀਂ ਆਉਂਦਾ। ਬਸ ਇਹ ਨਿੱਕੀਆਂ ਨਿੱਕੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਿਓ, ਅਚਾਰ ਤੁਹਾਡਾ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਧੰਨਵਾਦ ਜੀ।